ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ ਸਾਰੇ ਕਿਵੇਂ ਹੋ? ਚਲੋ ਠੀਕ ਹੀ ਚਾਹੀਦੇ ਆ ਸਾਰੇ, ਠੀਕ ਆ। ਤੇ ਅੱਜ ਆਪਾਂ ਫੇਰ ਲੈ ਕੇ ਆਏ ਆ ਤੁਹਾਡੇ ਵਾਸਤੇ ਇੱਕ ਛੋਟੀ ਜਿਹੀ ਰੈਮਡੀ ਜੋ ਕਿ ਬਹੁਤ ਹੀ ਵਧੀਆ, ਠੀਕ ਆ। ਆਪਾਂ ਤੁਹਾਨੂੰ ਅੱਜ ਦੱਸਣ ਲੱਗੇ ਆ ਨਾਈਟ ਨੂੰ ਆਪਾਂ ਜਿਹੜੀ ਆ ਫੇਸ ਤੇ ਕੀ ਲਗਾ ਸਕਦੇ ਆ, ਜਿਹਦੇ ਨਾਲ ਕਿ ਆਪਣੇ ਫੇਸ ਤੇ ਗਲੋ ਵੀ ਆਊਗਾ ਤੇ ਸਕਿਨ ਦੀ
ਆਹ ਮਾੜਾ ਮਾੜਾ ਕੋਕਾ ਖਾ ਲਓ। ਮੈਂ ਕਿਹਾ ਮਾੜਾ ਮਾੜਾ ਕਰਕੇ ਕਾਹਤੋਂ ਖਾਈ ਜਾਂਦੇ?
ਬਸ ਬਸ।
ਜਿਹੜਾ ਮਤਲਬ
ਖਾ ਲਓ।
ਬਸ ਖਾ।
ਕੋਈ ਵੀ ਦਾਗ ਧੱਬੇ ਪਏ ਆ ਸਕਿਨ ਤੇ, ਉਹ ਵੀ ਮਤਲਬ ਰਿਮੂਵ ਹੋ ਜਾਣਗੇ, ਠੀਕ ਆ। ਬਹੁਤ ਵਧੀਆ ਛੋਟੀ ਜਿਹੀ ਰੈਮਡੀ ਆ। ਦੇਖੋ, ਆਪਾਂ ਆਪਣੇ ਫੇਸ ਤੇ ਕੁਛ ਵੀ ਨਹੀਂ ਯੂਜ਼ ਕਰਦੇ, ਕੋਈ ਆਪਣੇ ਪਿੰਪਲਸ ਨਹੀਂ ਹੈਗਾ ਫੇਸ ਤੇ, ਕੁਛ ਵੀ ਨਹੀਂ ਹੈਗਾ, ਦੇਖੋ ਤੁਸੀਂ, ਠੀਕ ਆ। ਤੇ ਆਪਾਂ ਸਿਰਫ ਕੋਈ ਆਪਾਂ ਕਾਸਮੈਟਿਕ ਚੀਜ਼ ਜਾਂ ਮੈਂ ਕੋਈ ਵੀ ਕਰੀਮ ਨਹੀਂ ਯੂਜ਼ ਕਰਦੀ, ਠੀਕ ਆ। ਆਪਾਂ ਸਿਰਫ ਹੋਮ ਰੈਮਡੀਜ਼ ਦੇ ਨਾਲ ਹੀ ਜਿਹੜਾ ਕਿ ਆਪਾਂ
ਹਿੰਦੂ।
ਮੁਸਲਮਾਨ।
ਆਪਣੀ ਸਕਿਨ ਨੂੰ ਆ ਕਰਦੇ ਆ ਆਪਾਂ ਕੇਅਰ ਸਕਿਨ ਦੀ, ਠੀਕ ਆ। ਉਹਦੇ ਵਾਸਤੇ ਆਪਾਂ ਨੂੰ ਦੋ ਕੁ ਚੀਜ਼ਾਂ ਹੀ ਚਾਹੀਦੀਆਂ, ਜਿਹੜੀਆਂ ਕਿ ਤਕਰੀਬਨ ਤਾਂ ਮੇਰੀਆਂ ਸਾਰੀਆਂ ਭੈਣਾਂ ਕੋਲੇ ਹੋਣਗੀਆਂ, ਜੇ ਨਾ ਵੀ ਹੋਈਆਂ ਤਾਂ ਤੁਸੀਂ ਮੰਗਵਾ ਲਿਓ, ਜ਼ਿਆਦਾ ਮਹਿੰਗੀਆਂ ਨਹੀਂ ਹੈਗੀਆਂ, ਆਮ ਹੀ ਸਾਰੀਆਂ ਪਿੰਡਾਂ ਸ਼ਹਿਰਾਂ ਦੀਆਂ ਦੁਕਾਨਾਂ ਤੋਂ ਮਿਲ ਜਾਂਦੀਆਂ ਤੇ ਵੈਸੇ ਤਾਂ ਸਾਰੀਆਂ ਭੈਣਾਂ ਕੋਲੇ ਹੋਣਗੀਆਂ ਹੀ, ਠੀਕ ਆ।
ਈਦ ਤੇ ਇਹੋ ਜਿਹੇ ਲੋਕੀ। ਹਨਾ?
ਫੇਸ ਦੀ ਜਿਹੜੀ ਕਿ ਮਸਾਜ ਆ ਉਹ ਕਰਨੀ ਆ ਆਪਾਂ ਇੱਕ ਕਰੀਮ ਬਣਾ ਕੇ, ਠੀਕ ਆ, ਯਾਨੀ ਕਿ Night cream ਹੀ ਸਮਝ ਲਿਓ ਤੁਸੀਂ ਉਹਨੂੰ। ਤੁਸੀਂ ਰੋਜ਼ ਡੇਲੀ ਰੂਟੀਨ 'ਚ ਰਾਤ ਨੂੰ ਲਗਾਤਾਰ ਇਹ ਹਫ਼ਤਾ 10 ਦਿਨ ਲਾ ਕੇ ਦੇਖ ਲਿਓ, ਤੁਹਾਨੂੰ ਆਪਣੇ ਆਪ ਰਿਜ਼ਲਟ ਮਿਲੂ। ਜੇ ਕੋਈ ਤੁਹਾਡੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦਾਗ ਆ ਨਾ ਫੇਸ ਤੇ, ਜਾਂ ਪਿੰਪਲ ਦਾ ਹੈਗਾ ਜਾਂ ਕਿਸੇ ਤਰ੍ਹਾਂ ਦੀਆਂ ਛਾਈਆਂ ਦਾ, ਪਿਗਮੈਂਟੇਸ਼ਨ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦਾਗ ਪਿਆ ਹੋਇਆ, ਉਹ ਹੌਲੀ ਹੌਲੀ ਰਿਮੂਵ ਹੋ ਜਾਊਗਾ, ਠੀਕ ਆ। ਹਫ਼ਤੇ 10 ਦਿਨਾਂ ਦੇ ਵਿੱਚ ਤੁਹਾਨੂੰ ਫਰਕ ਦਿਖਣਾ ਸ਼ੁਰੂ ਹੋ ਜਾਊਗਾ ਉਸ ਦੇ ਵਿੱਚ, ਫਿਰ ਉਹ ਹੌਲੀ ਹੌਲੀ ਕਰਕੇ ਚਲਾ ਜਾਊਗਾ। ਤੇ ਉਹਦੇ ਵਾਸਤੇ ਆਪਾਂ ਨੂੰ ਸਭ ਤੋਂ ਪਹਿਲਾਂ ਕੀ ਚਾਹੀਦੀ ਆ? ਵਾਲੀ ਐਲੋਵੀਰਾ ਜੈਲ ਆ, ਦੇਖੋ ਤੁਸੀਂ, ਠੀਕ ਆ। ਆਪਣੇ ਕੋਲ ਆ ਹੈਗੀ ਆ ਪਤੰਜਲੀ ਦੀ ਸੌਂਦਰਿਆ ਦੀ ਐਲੋਵੀਰਾ ਜੈਲ। ਤੁਸੀਂ ਕੋਈ ਵੀ ਲੈ ਸਕਦੇ ਹੋ ਜਿਹੜੀ ਵੀ ਤੁਹਾਨੂੰ ਮਿਲਦੀ ਹੈਗੀ। ਇੱਕ ਇਹਦੇ 'ਚ ਵਾਈਟ ਵਾਲੀ ਜੈਲ ਵੀ ਆਉਂਦੀ ਹੈ ਬਾਕਸ ਡੱਬੀ ਵਾਲੀ, ਤੇ ਇੱਕ ਆਪਣੇ ਕੋਲ ਤਾਂ ਇਹ ਹੈਗੀ ਆ। ਤੁਸੀਂ ਜੇ ਮਤਲਬ ਹੋਮਮੇਡ ਜੇ ਤੈਨੂੰ ਬਣਾ ਕੇ ਰੱਖਣਾ ਜਿਹੜੀ ਕਰੀਮ ਆਪਾਂ ਤੁਹਾਨੂੰ ਦੱਸਾਂਗੇ, ਫਿਰ ਤੁਸੀਂ ਇਹਦੇ 'ਚ ਮਾਰਕੀਟ ਵਾਲੀ ਜੈਲ ਹੀ ਵਰਤਣੀ ਆ।
ਲੈ ਛੱਡ ਦੇ।
ਜੇ ਤੁਸੀਂ ਮਤਲਬ ਰੂਟੀਨ 'ਚ ਉਦੋਂ ਹੀ ਯੂਜ਼ ਕਰਕੇ ਮਤਲਬ ਓਨੀ ਕੁ ਯੂਜ਼ ਕਰਨ ਵਾਸਤੇ ਹੀ ਬਣਾਉਣੀ ਆ, ਫਿਰ ਤੁਸੀਂ ਜੇ ਤੁਹਾਡੇ ਘਰੇ ਪਲਾਂਟ ਲੱਗਿਆ ਤਾਂ ਤੁਸੀਂ ਉਹਦੀ ਜੈਲ ਵੀ ਲੈ ਸਕਦੇ ਹੋ, ਠੀਕ ਆ। ਉਹ ਬਣਾਉਣ ਵਾਸਤੇ ਰੱਖਣ ਵਾਸਤੇ ਨਹੀਂ ਹੁੰਦੀ ਕਿਉਂਕਿ ਉਹ ਖਰਾਬ ਹੋ ਜਾਂਦੀ ਆ, ਇੱਕ ਇੱਕ ਦਿਨ ਤੱਕ ਤਾਂ ਰਹਿ ਸਕਦੀ ਆ ਪਰ ਜ਼ਿਆਦਾ ਦਿਨਾਂ ਤੱਕ ਨਹੀਂ ਰਹਿੰਦੀ ਉਹ, ਠੀਕ ਆ। ਤਾਂ ਇਸ ਕਰਕੇ ਆਪਾਂ ਤੁਹਾਨੂੰ ਇਹ ਚੀਜ਼ ਦੱਸ ਦਿੰਦੇ ਆ ਵੀ ਉਹ ਜਿਹੜੀ ਮਾਰਕੀਟ ਵਾਲੀ ਜੈਲ ਹੀ ਯੂਜ਼ ਕਰਿਆ ਕਰੋ ਜਦੋਂ ਤੁਸੀਂ ਕੋਈ ਵੀ ਚੀਜ਼ ਆਪਾਂ ਜਿਹੜੀ ਜ਼ਿਆਦਾ ਦਿਨਾਂ ਵਾਸਤੇ ਬਣਾ ਕੇ ਰੱਖ ਸਕਦੇ ਹਾਂ, ਹਫ਼ਤੇ 10 ਦਿਨ ਇਹ ਖਰਾਬ ਨਹੀਂ ਹੁੰਦੀ, ਠੀਕ ਆ। ਤੇ ਇਹ ਸਸਤੀ ਆ ਜਾਂਦੀ ਆ, ਛੋਟੀ ਪੈਕਿੰਗ ਲੈ ਲਈ, ਨਹੀਂ ਵੱਡੀ ਲੈਣੀ ਤਾਂ ਇਹ ਆਪਣੇ ਕੋਲ ਤਾਂ ਆਹੀ ਆਪਾਂ ਹੀ ਲੈ ਕੇ ਆਉਣੇ ਹੁੰਦੇ ਆ ਹਰ ਵਾਰੀ, ਠੀਕ ਆ।
ਬਸ ਬਸ।
ਤੁਹਾਨੂੰ ਕੋਈ ਹੋਰ ਕੰਪਨੀ ਦੀ ਮਿਲਦੀ ਤੁਸੀਂ ਉਹ ਲੈ, ਪਰ ਲਿਓ ਵਧੀਆ ਵਾਲੀ, ਕਿਉਂਕਿ ਜੇ ਆਪਾਂ ਕੋਈ ਵੀ ਚੀਜ਼ ਜਿਹੜੀ ਆਪਾਂ ਫੇਸ ਤੇ ਯੂਜ਼ ਕਰਨੀ ਆ ਉਹ ਵਧੀਆ ਹੀ ਹੋਣੀ ਚਾਹੀਦੀ ਆ। ਤੇ ਇੱਕ ਹੈਗੇ ਆਪਣੇ ਕੋਲੇ ਆਹ ਵਾਲੇ ਵਿਟਾਮਿਨ ਈ ਦੇ ਕੈਪਸੂਲ, ਜਿਹੜੇ ਕਿ ਤਕਰੀਬਨ ਹੀ ਆਮ ਹੀ ਵੈਸੇ ਤਾਂ ਸਾਰੀਆਂ ਭੈਣਾਂ ਕੋਲੇ ਹੋਣੀ ਆ। ਇਹਨਾਂ ਦੇ ਬਹੁਤ ਹੀ ਜ਼ਿਆਦਾ ਫਾਇਦੇ ਆ, ਜਿੰਨੇ ਵੀ ਗਿਣ ਲਓਗੇ ਓਨੇ ਹੀ ਥੋੜ੍ਹੇ ਆ ਇਹਨਾਂ ਦੇ ਫਾਇਦੇ। ਤੁਸੀਂ ਇਸ ਚੀਜ਼ 'ਤੇ ਸਰਚ ਕਰਕੇ ਦੇਖ ਲਿਓ ਚਾਹੇ, ਠੀਕ ਆ। ਇਹ ਵਾਲਾਂ ਲਈ, ਸਕਿੰਨ ਲਈ, ਆਪਣੇ ਖਾਣ ਲਈ ਬਹੁਤ ਜ਼ਿਆਦਾ ਵਧੀਆ ਚੀਜ਼ ਆ, ਠੀਕ ਆ। ਵਾਲਾਂ ਵਾਸਤੇ, ਵਾਲਾਂ ਦੀ ਗਰੋਥ ਵਾਸਤੇ ਬਹੁਤ ਵਧੀਆ ਜੇ ਤੁਸੀਂ ਆਪਦੇ ਆਇਲ ਵਗੈਰਾ ਦੇ ਵਿੱਚ ਇਹਨੂੰ ਪਾ ਕੇ ਯੂਜ਼ ਕਰੋਗੇ। ਕਿਸੇ ਵੀ ਤਰ੍ਹਾਂ ਦਾ ਦਾਗ ਆ ਸਕਿੰਨ 'ਤੇ ਤਾਂ ਉਹਦੇ ਲਈ ਵਿਟਾਮਿਨ ਈ ਭਰਪੂਰ ਹੁੰਦੇ ਆ ਇਹ, ਠੀਕ ਆ ਨਾ। ਅਤੇ ਇਹ ਸਸਤੇ ਹੀ ਆ ਜਾਂਦੇ ਮੇਰੇ ਖਿਆਲ 'ਚ, ਕੋਈ ਜ਼ਿਆਦਾ ਮਹਿੰਗੇ ਨਹੀਂ ਹੈਗੇ ਗੇ। ਮੈਂ ਤਾਂ ਦੇਖੋ ਵੱਡਾ ਪੱਤਾ ਜਿਹਾ ਲਿਆ ਕੇ ਰੱਖ ਲੈਂਦੀ ਹੁੰਦੀ ਆ, ਬਸ ਇਹਨੂੰ ਯੂਜ਼ ਕਰੀ ਜਾਂਦੀ ਆ, ਉਵੇਂ ਜਦੋਂ ਮੁੱਕਣ ਵਾਲੇ ਹੋ ਜਾਂਦੇ ਫੇਰ ਲਿਆਉਂਦੀ ਆ।
ਖਾ ਲਾ ਖਾ ਲਾ। ਕਿਉਂ ਉਹ ਤੜਕੇ ਨੂੰ ਪੱਤੇ ਖਰਾਬ ਹੋ ਜਾਣਗੇ।
ਅਤੇ ਤੁਸੀਂ ਕੀ ਕਰਨਾ, ਡੇਲੀ ਰਾਤ ਨੂੰ ਇੱਕ ਵਿਟਾਮਿਨ ਈ ਦਾ ਕੈਪਸੂਲ ਲੈਣਾ, ਠੀਕ ਆ। ਜੇ ਤੁਸੀਂ ਇਹਨੂੰ ਬਣਾ ਕੇ ਰੱਖਣਾ ਫਿਰ ਉਸ ਹਿਸਾਬ ਨਾਲ ਤੁਸੀਂ ਜੇ 2 ਚਮਚ ਇਹਦੇ ਲਏ ਆ ਤਾਂ 3 ਤੋਂ 4 ਵਿੱਚ ਇਹ ਪਾ ਲਿਓ। ਜੇ ਤੁਸੀਂ ਮਤਲਬ ਜਿੰਨੀ ਵੀ ਬਣਾ ਕੇ ਕੁਆਂਟਿਟੀ ਦੇ ਵਿੱਚ ਰੱਖਣਾ ਉਸ ਹਿਸਾਬ ਨਾਲ ਇਹ 4-5 ਉਹਦੇ ਵਿੱਚ ਪਾ ਲਿਓ, ਠੀਕ ਆ। ਅਤੇ ਹੁਣ ਆਪਾਂ ਇੱਕ ਲੈਣਾ ਡੇਲੀ, ਇਹ ਯਾਨੀ ਕਿ ਇੱਕ ਦੀ ਕੁਆਂਟਿਟੀ 'ਚ ਹੀ ਲੈਣਾ ਆਪਾਂ। ਅਤੇ ਇੱਕ ਲੈ ਕੇ ਤੁਸੀਂ ਕੀ ਕਰਨਾ ਨਾ, ਉਹਦੀ ਜੈਲ ਆ ਜਿਹੜੀ ਆਪਦੇ ਹੱਥ 'ਤੇ ਐਵੇਂ ਕੱਢ ਲੈਣੀ ਆ, ਠੀਕ ਆ। ਇਹਦੇ 'ਚੋਂ ਨਾ ਜੈਲ ਜਿਹੀ ਨਿਕਲਦੀ ਆ, ਦੇਖੋ, ਆਹ ਦੇਖੋ, ਐਵੇਂ ਦੀ ਇੱਕ ਜੈਲ ਜਿਹੀ ਨਿਕਲਦੀ ਇਹਦੇ 'ਚ। ਉਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਮਿਲਾਵਾਂਗੇ ਐਲੋਵੀਰਾ ਜੈਲ ਅਤੇ ਇੱਕ ਕਰੀਮ ਬੇਸ ਬਣ ਜੂਗਾ, ਤੁਹਾਨੂੰ ਮੈਂ ਦਿਖਾਉਣੀ ਆ, ਠੀਕ ਆ। ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਤੁਹਾਨੂੰ ਦਿਖਾਉਣੀ ਇਹ ਪੂਰੀ ਕਰੀਮ ਬਣ ਜੂਗੀ। ਅਤੇ ਇੰਨੀ ਵਧੀਆ ਇਹ ਕਰੀਮ ਬਣਦੀ ਹੈ ਨਾ, ਤੁਸੀਂ ਮਤਲਬ ਇਹਨੂੰ ਯੂਜ਼ ਕਰੋਗੇ ਨਾ ਤੁਹਾਨੂੰ ਐਂ ਲੱਗੂਗਾ ਹੀ ਨਹੀਂ ਵੀ ਫੇਸ 'ਤੇ ਤੁਸੀਂ ਕੁਛ ਐਵੇਂ ਦਾ ਯੂਜ਼ ਕੀਤਾ ਵਾ ਜਿਹੜਾ ਤੁਹਾਡੇ ਫੇਸ ਦੇ ਉੱਪਰ ਦਿਖੂਗਾ ਜਾਂ ਚਮਕੂਗਾ ਜਾਂ ਕਿਵੇਂ ਵੀ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਜਿੰਨਾ ਮਿਕਸ ਕਰੋਗੇ ਨਾ ਜ਼ਿਆਦਾ, ਓਨੀ ਇਹ ਕਰੀਮ ਦੀ ਫੋਰਮ 'ਚ ਆ ਜਾਊਗੀ।
ਜਾ ਪੈ ਜਾ ਪੁੱਤ ਜਾ। ਮੰਮੀ ਬੈਠੀ ਤੂੰ ਉਹਦੇ ਉੱਤੇ ਪੈ ਜਾ ਜਾ ਕੇ, ਨੀਂਦ ਆਈ ਤੈਨੂੰ।
ਆਹ ਦੇਖੋ, ਠੀਕ ਆ, ਆਹ ਦੇਖੋ ਹੁਣ ਇਹ ਕਰੀਮ ਬਣ ਗਈ। ਆਹ ਦੇਖੋ ਤੁਸੀਂ ਹੁਣ ਆਪ ਹੀ ਦੇਖੋ, ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰਿਆ ਸੀ, ਇਸ ਚੀਜ਼ ਨੂੰ ਤੇ ਐਸ ਨੂੰ, ਠੀਕ ਆ।
ਹੂੰ, ਤਾਂਹੀਓ ਉਹਨਾਂ ਨੂੰ ਪੈ ਜਾ ਜਾ ਕੇ।
ਤੇ ਇਹ ਦੋਵੇਂ ਚੀਜ਼ਾਂ ਮਿਕਸ ਕਰਕੇ ਇੱਕ ਕਰੀਮ ਬਣ ਗਈ। ਤੁਸੀਂ ਡੇਲੀ ਰਾਤ ਨੂੰ ਕੀ ਕਰਨਾ, ਜਦੋਂ ਵੀ ਤੁਸੀਂ ਸੌਣਾ ਆਪਦੇ ਫੇਸ ਨੂੰ ਸਭ ਤੋਂ ਪਹਿਲਾਂ ਤਾਂ ਫੇਸ ਨੂੰ ਵਾਸ਼ ਕਰਨਾ।
ਚੱਲ
ਫੇਸ ਚੰਗੀ ਤਰ੍ਹਾਂ ਵਾਸ਼ ਕਰਕੇ ਕਿਸੇ ਵੀ ਜੋ ਵੀ ਤੁਸੀਂ ਯੂਜ਼ ਕਰਦੇ ਹੋ, ਮੈਂ ਇਹ ਨਹੀਂ ਕਹਿੰਦੀ ਵੀ ਇਸ ਚੀਜ਼ ਨਾਲ ਯੂਜ਼ ਕਰੋ, ਕਿਉਂਕਿ ਜੇ ਕੋਈ ਸੋਪ ਨਾਲ ਕਰਦਾ ਸੋਪ ਨਾਲ, ਜੇ ਕੋਈ ਫੇਸ ਵਾਸ਼ ਨਾਲ ਕਰਦਾ ਫੇਸ ਵਾਸ਼ ਨਾਲ, ਜੇ ਕੋਈ ਮੇਰਾ ਦੱਸੇ ਹੋਏ ਹੋਮਮੇਡ ਫੇਸ ਵਾਸ਼ ਨਾਲ ਕਰਦਾ ਉਹਦਾ ਫਿਰ ਤੁਸੀਂ ਗੱਲ ਹੀ ਛੱਡ ਦਿਓ ਨਾ ਵੀ ਇੰਨੀ ਵਧੀਆ ਚੀਜ਼ ਆ, ਠੀਕ ਆ। ਫੇਸ ਚੰਗੀ ਤਰ੍ਹਾਂ ਵਾਸ਼ ਕਰਕੇ, ਕਲੀਨ ਕਰਕੇ, ਸਾਫ਼ ਕਰਕੇ, ਸੋਕ ਕਰਕੇ ਉਸ ਤੋਂ ਬਾਅਦ ਤੁਸੀਂ ਇਹ ਚੀਜ਼ ਜਿਹੜੀ,
ਜਾ ਪੈ ਜਾ ਕੇ ਪੁੱਤ, ਤੜਕੇ ਜਲਦੀ ਉੱਠ। ਕੋਈ ਨਾ, ਫਿਰ ਮੰਮਾ ਸਾਈਡ ਤੇ ਬੈਠੇ, ਤੂੰ ਉੱਧਰ ਬਹਿ ਜਾ ਕੇ।
ਠੀਕ ਆ, ਤੇ ਆਪਾਂ ਇਹਨੂੰ ਫੇਸ 'ਤੇ ਐਵੇਂ ਯੂਜ਼ ਕਰਨਾ। ਇਹਨੂੰ ਯੂਜ਼ ਕਰਕੇ ਫੇਸ 'ਤੇ ਤੁਸੀਂ ਕੀ ਕਰਨਾ, 10 ਤੋਂ 15 ਮਿੰਟ ਮਸਾਜ ਕਰਨੀ ਆ ਫੇਸ ਦੀ ਸਾਰੇ ਦੀ ਆਪਦੇ ਦੀ, ਠੀਕ ਆ, ਸਿੰਪਲ। ਸਭ ਤੋਂ ਪਹਿਲਾਂ ਤਾਂ ਆਪਾਂ ਇਹ wrinkles, ਝੁਰੜੀਆਂ, ਹਰ ਇੱਕ ਚੀਜ਼ ਲਈ ਕੰਮ ਕਰੂਗਾ, ਹਰ ਇੱਕ ਚੀਜ਼ ਲਈ। ਸਭ ਤੋਂ ਪਹਿਲਾਂ ਤਾਂ ਆਹ ਵਾਲੀਆਂ ਤਿੰਨ ਉਂਗਲਾਂ ਐਵੇਂ ਕਰਕੇ ਆਪਦੇ ਫੋਰਹੈੱਡ ਤੇ ਚੰਗੀ ਤਰ੍ਹਾਂ, ਤਾਂ ਕਿ ਜਿਹੜੀਆਂ ਇੱਥੇ ਆਪਣੇ ਲਾਈਨਾਂ ਜਿਹੀਆਂ ਬਣੀਆਂ ਹੁੰਦੀਆਂ, ਉਹ ਲਾਈਨਾਂ ਜਿਹੜੀਆਂ ਰਿਮੂਵ ਹੋ ਜਾਣ, ਠੀਕ ਆ, ਐਵੇਂ ਕਰਕੇ। ਕਿਉਂਕਿ ਕਈਆਂ ਦੇ ਬਹੁਤ ਜ਼ਿਆਦਾ ਆਹ ਚੀਜ਼ ਤੇ ਐਂ ਲਾਈਨਾਂ ਬਣੀਆਂ ਹੁੰਦੀਆਂ, ਕਈਆਂ ਦੇ ਐਵੇਂ ਬਣੀਆਂ ਹੁੰਦੀਆਂ ਇਸ ਤਰ੍ਹਾਂ, ਠੀਕ ਆ। ਤੁਸੀਂ ਪਹਿਲਾਂ ਇੱਥੋਂ ਚੱਕਣੀ ਐਵੇਂ। ਇੱਕ ਹਫ਼ਤਾ ਮੇਰੇ ਦੱਸੇ ਅਨੁਸਾਰ ਇਹ ਰਾਤ ਨੂੰ ਰੋਜ਼ ਕਰਕੇ ਪੈ ਜਾਓ ਤੁਸੀਂ, ਤੁਸੀਂ ਇੰਨਾ ਕੁ ਜ਼ਿਆਦਾ ਵਧੀਆ ਰਿਜ਼ਲਟ ਦੇਖੋਗੇ, ਬਹੁਤ ਜ਼ਿਆਦਾ ਵਧੀਆ। ਠੀਕ ਆ, ਇਸ ਚੀਜ਼ ਤੇ ਫਿਰ ਇਸ ਚੀਜ਼ ਤੇ ਐਵੇਂ। ਪੰਜ ਚਾਰ ਇਹ ਐਕਸਰਸਾਈਜ਼ ਹੁੰਦੀਆਂ ਫੇਸ ਦੀਆਂ, ਜਿਹਦਾ ਕਿ ਫੇਸ ਦੀ ਜਿਹੜੀ ਕਿ ਆਪਣੀ ਸ਼ੇਪ ਆ ਬਹੁਤ ਵਧੀਆ ਰਹਿੰਦੀ ਆ, ਠੀਕ ਆ। ਜਿਹਦੇ ਨਾਲ ਕੀ ਆ, ਫੇਸ ਤੇ wrinkles, ਝੁਰੜੀਆਂ ਸਭ ਰਿਮੂਵ ਹੋ ਜਾਂਦੀਆਂ, ਠੀਕ ਆ। ਤੇ ਤੁਸੀਂ ਇਸ ਚੀਜ਼ ਨੂੰ ਡੇਲੀ ਰੂਟੀਨ 'ਚ ਕਰਿਆ ਕਰੋ, ਕਿਉਂਕਿ ਫੇਸ ਦੀ ਮਸਾਜ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ, ਜਿਹਦੇ ਨਾਲ ਬਲੱਡ ਸਰਕੂਲੇਸ਼ਨ ਤੇਜ਼ ਹੁੰਦਾ ਤੇ ਫੇਸ ਤੇ ਗਲੋ ਆਉਂਦਾ, ਠੀਕ ਆ। ਹੁਣ ਜਿਵੇਂ ਇੱਥੋਂ ਹੈ, ਹੁਣ ਦੇਖੋ ਤੁਸੀਂ, ਲਓ ਜੀ, ਠੀਕ ਆ। ਤੇ ਫਿਰ ਆਪਣਾ ਇਸ ਚੀਜ਼ ਨੂੰ ਜਿਵੇਂ ਆਹ ਕਈਆਂ ਦੇ ਐਵੇਂ ਨੀਚੇ ਨੂੰ ਲਟਕ ਜਾਂਦੀ, ਇਸ ਚੀਜ਼ ਨੂੰ ਵੀ ਤੁਸੀਂ ਐਵੇਂ ਕਰਕੇ ਚੰਗੀ ਤਰ੍ਹਾਂ ਫਿਰ ਇਹਨੂੰ ਉੱਪਰ ਨੂੰ ਐਵੇਂ, ਲਓ ਜੀ, ਠੀਕ ਆ। ਹੁਣ ਤੁਸੀਂ ਦੇਖੋ ਆਪਣੇ ਕੁਛ ਵੀ ਐਂ ਲੱਗਿਆ ਨਹੀਂ ਹੈਗਾ ਵੀ ਜਿਵੇਂ ਆਪਾਂ ਫੇਸ ਤੇ ਲਗਾਇਆ, ਪਰ ਤੁਸੀਂ ਰਿਜ਼ਲਟ ਦੇਖੋ, ਤੁਹਾਨੂੰ ਆਪ ਹੀ ਸ਼ਾਈਨ ਕਰਦਾ ਆਪਣਾ ਫੇਸ ਨਜ਼ਰ ਆਉਂਦਾ ਹੋਊਗਾ, ਤੁਸੀਂ ਦੇਖੋ, ਠੀਕ ਆ। ਤੇ ਇਹ ਵਾਲੀ ਜਿਹੜੀ ਰੈਮਡੀ ਆ ਜ਼ਰੂਰ ਸਾਰੀਆਂ ਭੈਣਾਂ ਟਰਾਈ ਕਰਿਓ, ਜਿਨ੍ਹਾਂ ਦੇ ਫੇਸ ਤੇ ਦਾਗ ਧੱਬੇ ਆ, ਕਿਸੇ ਵੀ ਤਰ੍ਹਾਂ ਦਾ ਦਾਗ ਆ, ਤੁਸੀਂ ਮਤਲਬ ਕਰਕੇ ਦੇਖਿਓ, ਫਿਰ ਰਿਜ਼ਲਟ ਤੁਸੀਂ ਖੁਦ ਦੱਸੋਗੇ ਆਪ। ਤੇ ਉਮੀਦ ਕਰਦੀ ਹਾਂ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੀਆਂ ਭੈਣਾਂ ਨਵੀਆਂ ਆਈਆਂ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਠੀਕ ਆ। ਤੇ ਚਲੋ ਜੀ ਠੀਕ ਆ, ਮਿਲਦੇ ਆ ਕੱਲ੍ਹ ਨੂੰ ਕੁਛ ਨਵਾਂ ਲੈ ਕੇ ਤੁਹਾਡੇ ਲਈ। Okay, bye.